ਖਾਲਸਾ ਮੇਰੋ ਰੂਪ ਹੈ ਖਾਸ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੂੰ ਨਿਵਾਸ, ਖਾਲਸੇ ਮੈਂ ਹਉ ਕਰੂੰ ਨਿਵਾਸ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੂੰ ਨਿਵਾਸ, ਖਾਲਸੇ ਮੈਂ ਹਉ ਕਰੂੰ ਨਿਵਾਸ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸਾ ਮੇਰੋ ਰੂਪ ਹੈ ਖਾਸ। ਖਾਲਸਾ ਮੇਰੋ ਮੁਖ ਹੈ ਅੰਗਾ, ਖਾਲਸੇ ਕੇ ਹਉ ਸਦ ਸਦ ਸੰਗਾ। ਖਾਲਸਾ ਮੇਰੋ ਮੁਖ ਹੈ ਅੰਗਾ, ਖਾਲਸੇ ਕੇ ਹਉ ਸਦ ਸਦ ਸੰਗਾ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੂੰ ਨਿਵਾਸ, ਖਾਲਸੇ ਮੈਂ ਹਉ ਕਰੂੰ ਨਿਵਾਸ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸਾ ਮੇਰੋ ਰੂਪ ਹੈ ਖਾਸ। ਖਾਲਸਾ ਮੇਰੋ ਇਸ਼ਟ ਸੁਹਿਰਦ, ਖਾਲਸਾ ਮੇਰੋ ਕਹੀਅਤ ਬਿਰਦ।
ਖਾਲਸਾ ਮੇਰੋ ਇਸ਼ਟ ਸੁਹਿਰਦ, ਖਾਲਸਾ ਮੇਰੋ ਕਹੀਅਤ ਬਿਰਦ। ਖਾਲਸਾ ਮੇਰੋ ਪਛ ਅਰ
ਸਮੂਹ ਸਾਧ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਕਿ ਦੇਸ਼ ਵਿਦੇਸ਼ ਦੀ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਤੇਲੰਗਾਨਾ ਦੇ ਵਿੱਚ ਕਈ ਹਜ਼ਾਰ ਸਿਕਲੀਗਰ ਔਰ ਵਣਜਾਰਾ ਪਰਿਵਾਰ ਇੱਥੇ ਹੈ ਔਰ ਜਿਨ੍ਹਾਂ ਦੇ ਵਿੱਚ ਪ੍ਰਚਾਰਕ ਦੀ ਬਹੁਤ ਜ਼ਿਆਦਾ ਲੋੜ ਹੈ, ਜਿਸ ਵਿੱਚ ਆਪ ਸੰਗਤਾਂ ਦੀ ਬਹੁਤ ਜ਼ਿਆਦਾ ਲੋੜ ਹੈ, ਸੰਗਤਾਂ ਦੀ ਸਹਿਯੋਗਤਾ ਦੀ ਲੋੜ ਹੈ। ਬਾਬਾ ਜੀ ਗੁਰਜੀਤ ਸਿੰਘ ਜੀ, ਜਥੇਦਾਰ ਮਿਸਲ ਚੱਕਰਵਰਤੀ, ਉਹ ਵੀ ਇੱਥੇ ਆ ਕੇ ਕਾਫੀ ਸੇਵਾ ਕਰ ਰਹੇ ਨੇ ਔਰ ਇੱਥੇ ਸੰਗਤਾਂ ਵਿੱਚ ਅੰਮ੍ਰਿਤ ਛਕਾਉਣ ਦਾ ਕਾਰਜ ਵੀ।
ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਜਿਸ ਤਰ੍ਹਾਂ ਆਪ ਜੀ ਨੂੰ ਪਤਾ ਹੀ ਹੈ ਕਿ ਅਸੀਂ ਪਹਿਲਾਂ ਵੀ ਇੱਥੇ ਪ੍ਰਚਾਰ ਵਾਸਤੇ ਆਏ ਸੀ ਤੇ ਇੱਥੋਂ ਦੀਆਂ ਸੰਗਤਾਂ ਨੇ ਬੇਨਤੀ ਕੀਤੀ ਸੀ ਕਿ ਅਸੀਂ ਅੰਮ੍ਰਿਤ ਛਕਣਾ। ਇਸ ਵਾਸਤੇ ਅੱਜ ਖੰਡਾ ਬਾਟਾ ਦਾ ਅੰਮ੍ਰਿਤ ਤਿਆਰ ਹੋਇਆ ਸੀ। ਅੱਜ ਇਹ ਜਿਹੜੀ ਸਾਡੀ ਫੌਜ ਹੈ, ਇਹ ਨਵੀਂ ਤਿਆਰ ਹੋਈ ਹੈ। ਇਹਨਾਂ ਨੇ ਅੰਮ੍ਰਿਤ ਛਕਿਆ, ਗੁਰੂ ਦੇ ਜਹਾਜ਼ੇ ਚੜ੍ਹੇ ਨੇ। ਸੋ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ। ਸੋ ਸਾਡੇ NRI ਵੀਰਾਂ ਵੱਲੋਂ ਜੋ ਸੇਵਾ ਆਈ ਸੀ, ਉਹਨਾਂ ਦੇ ਮਨ ਦੀ ਇੱਛਾ ਸੀ ਕਿ ਇਹਨਾਂ ਨੂੰ ਕੋਈ ਸੇਵਾ ਦਿੱਤੀ ਜਾਵੇ। ਸੋ ਅਸੀਂ ਇਹਨਾਂ ਵਾਸਤੇ ਦਸਤਾਰਾਂ ਲੈ ਕੇ ਆਏ ਸੀ ਤੇ ਹੁਣ ਮੈਂ ਬਾਬਾ ਜੀ ਨੂੰ ਵੀ ਬੇਨਤੀ ਕਰਾਂਗਾ ਕਿ ਇਹਨਾਂ ਨੂੰ ਦਸਤਾਰਾਂ ਭੇਟ ਕਰਨ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਸੋ ਨਿਹਾਲ। ਸੋ ਨਿਹਾਲ। ਬੋਲੇ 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 ਸੋ ਨਿਹਾਲ। ਜਾਵੇ ਫਤਿਹ ਪਾਵੇ। ਸਤਿ ਸ੍ਰੀ ਅਕਾਲ।
ਸਾਧ ਸੰਗਤ ਜੀ, ਸਾਧ ਸੰਗਤ ਜੀ, ਇਸ ਅਸਥਾਨ ਦੇ ਜਿਹੜੇ ਗ੍ਰੰਥੀ ਸਿੰਘ ਦੀ ਵੀ ਸੇਵਾ ਕਰ ਰਹੇ ਨੇ ਔਰ ਇਹਨਾਂ ਦੀ ਮਿਹਨਤ ਦਾ ਸਦਕਾ ਇਹ ਅੱਜ ਜਿਹੜੇ ਨੌਜਵਾਨ ਬੱਚੇ, ਬੀਬੀਆਂ ਇਹ ਅੰਮ੍ਰਿਤ ਛਕਣ ਵਾਸਤੇ ਤਿਆਰ ਹੋਏ ਨੇ। ਇਹ ਸਾਡੇ ਗ੍ਰੰਥੀ ਸਿੰਘ ਵੀ ਨੇ, ਗੁਰੂ ਘਰ ਦੇ ਪ੍ਰਧਾਨ ਵੀ ਨੇ, ਜੋ ਵੀ ਸੇਵਾ ਸੰਭਾਲ ਹੈ ਬੜੇ ਮਰਿਆਦਾ ਵਿੱਚ ਰਹਿ ਕੇ ਔਰ ਸੰਗਤ ਦੇ ਸਹਿਯੋਗ ਦੇ ਨਾਲ ਚਲਾ ਰਹੇ ਨੇ। ਬੋਲੇ ਸੋ ਨਿਹਾਲ। ਹੁਣ ਸਾਧ ਸੰਗਤ ਜੀ, ਬੇਨਤੀ ਹੈ ਕਿ ਜਿਹੜੇ ਸਿੰਘ ਪਿਛਲੇ ਸਮੇਂ ਤੋਂ ਸਾਡੇ ਨਾਲ ਸੇਵਾ ਕਰ ਰਹੇ ਨੇ, ਬੇਨਤੀ ਹੈ, ਕੀ ਨਾਮ ਬਾਬਾ ਜੀ ਤੁਹਾਡਾ? ਬਾਬਾ ਜਰਨੈਲ ਸਿੰਘ ਜੀ, ਜਿਨ੍ਹਾਂ ਦੇ ਆਵਾਜ਼ ਦੇਈ ਜਾਂਦੇ, ਆਈ ਜਾਓ। ਬੋਲੇ ਸੋ। ਵਿੱਕੀ ਸਿੰਘ, ਵਿਕਰਮ ਸਿੰਘ, ਬੋਲੇ ਸੋ ਨਿਹਾਲ। ਔਰ ਸਾਡੇ ਪ੍ਰਚਾਰਕ ਗਿਆਨੀ ਮਲਕੀਤ ਸਿੰਘ ਜੀ, ਜੋ ਕਿ ਬੜੇ ਤਨ ਮਨ ਦੇ ਨਾਲ ਇਹਨਾਂ ਨੇ ਸੇਵਾ ਕੀਤੀ ਹੈ, ਕਿਉਂਕਿ ਅਸੀਂ ਜਿੰਨੇ ਵੀ ਦਿਨ ਹੋ ਗਏ ਨੇ, 16 ਤਰੀਕ ਤੋਂ ਚਾਲਾ ਪਾਇਆ, ਇਹਨਾਂ ਨੇ ਬੜਾ ਵੱਡਾ ਸਹਿਯੋਗ ਦਿੱਤਾ। ਬੜੇ ਗੰਭੀਰਤਾ ਦੇ ਨਾਲ ਇਹਨਾਂ ਨੇ ਇਹ ਸੰਗਤਾਂ ਦੀ ਸੇਵਾ ਵਿੱਚ ਹਿੱਸਾ ਪਾਇਆ। ਬੋਲੇ ਸੋ ਨਿਹਾਲ। ਇਹ ਸਰਦਾਰ ਪ੍ਰੇਮ ਸਿੰਘ ਜੀ ਜਿਹੜੇ ਇੱਥੋਂ ਤੇਲੰਗਾਨਾ ਤੋਂ, ਜਿਨ੍ਹਾਂ ਨੇ ਜਦੋਂ ਦੇ ਇੱਥੇ ਆਏ ਆ, ਨਾਲ ਨਾਲ ਹੀ ਹਰ ਇੱਕ ਥਾਂ ਤੇ ਗਏ ਨੇ, ਪ੍ਰਚਾਰ ਕੀਤਾ, ਕੀਰਤਨ ਕੀਤਾ। ਬੋਲੇ ਸੋ ਨਿਹਾਲ। ਔਰ ਇਹਨਾਂ ਦੇ ਬੱਚੇ ਵੀ ਸਾਡੇ ਨਾਲ ਸਹਿਯੋਗ ਦਿੰਦੇ ਰਹੇ ਨੇ, ਪ੍ਰਭਜੋਤ ਸਿੰਘ ਜੀ, ਇੱਧਰ ਕੁਲਤਾਰਨ ਸਿੰਘ, ਪ੍ਰੇਮ ਸਿੰਘ। ਕਰਨੇ ਆ, ਕਰਨੇ, ਸਾਂਝੀ ਕਰਨੇ।
ਪਾਓ ਨਾ, ਹੱਥ ਪਾਓ ਇਸ ਤਰ੍ਹਾਂ ਇਹ।
ਸੋ ਨਿਹਾਲ। ਗਗਨ ਸਿੰਘ, ਬਾਬਾ ਪ੍ਰੇਮ ਸਿੰਘ ਜੀ ਆਜੋ।
ਪ੍ਰੇਮ ਨਾਲ ਲਓ।
ਬੋਲੇ ਸੋ ਨਿਹਾਲ। ਆਜੋ ਵੀ ਤੁਸੀਂ। ਜੋਬਨ ਸਿੰਘ।
ਜੋਬਨ ਸਿੰਘ ਜੀ।
ਜੋਬਨ ਸਿੰਘ ਤੇ ਗੁਰਪਿੰਦਰ ਸਿੰਘ ਜੀ, ਬੋਲੇ ਸੋ ਨਿਹਾਲ। ਗਗਨ ਸਿੰਘ ਜੀ, ਬੋਲੇ ਸੋ ਨਿਹਾਲ।
ਜੋਬਨ ਆ ਜਾ ਵੀ। ਜੋਬਨ ਸਿੰਘ ਜੀ ਆ ਜਾਓ।
ਚਲੋ ਬਾਬਾ ਜੀ। ਚਲੋ ਠੀਕ ਹੈ।
ਕੀ ਕਹਿੰਦੇ?
ਆ ਜਾਓ ਤੁਸੀਂ। ਸਾਡੇ ਕੈਮਰਾਮੈਨ ਜਿਨ੍ਹਾਂ ਨੇ ਕੈਮਰੇ ਦੀ ਸੇਵਾ ਕੀਤੀ ਹੈ, ਜਿੰਨੀਆਂ ਵੀ ਵੀਡੀਓ ਹੁਣ ਤੱਕ ਆਪ ਜੀ ਦੇਖ ਰਹੇ ਹੋ, ਇਹ ਸਿੰਘ ਸਾਡਾ ਤਨ ਮਨ ਦੇ ਨਾਲ ਇਹਨੇ ਵੀ ਸੇਵਾ ਕੀਤੀ। ਬੋਲੇ।
ਮੇਰੋ ਰੂਪ ਹੈ ਖਾਸ, ਖਾਲਸਾ ਮੇਰੋ।